ਵੇਖ ਕਿੰਨਾ ਲੱਗੀਆਂ ਭੈਣਾਂ ਗੱਲਾਂ ਕਰਨ।
ਆਹ ਵੇਖ ਲੁਕ ਲੁਕ ਕੇ ਤੇ ਵਹਿੰਦੀ ਆਪਾਂ, ਉਧਰ ਨੂੰ ਨਾ ਵੇਖੀ ਤੂੰ ਓਦਾਂ।
ਪੱਕਾ ਮੇਰੀਆਂ ਚੁਗਲੀਆਂ ਕਰਦੀਆਂ ਹੋਣੀਆਂ। ਕਿਤੇ ਗਰਮੀ ਨਹੀਂ ਲੱਗਦੀ ਇਹਨਾਂ ਨੂੰ?
ਇਹ ਸਮਝਦੀ ਆ ਵੀ।
ਆਹ ਤੇ ਕਿਤੇ ਗਰਮੀ ਲੱਗੇ। ਕਿੱਦਾਂ ਡਈ ਵੇਖ, ਉਹ ਤੇ ਕੰਨ ਭਰਨ ਛੋਕਰੀ ਉਹਦੀ। ਕੰਮ ਕਰਦੇ ਕਰਦੇ ਵੀ ਇਹਨਾਂ ਨੇ ਤੇ ਲੱਖ ਲਾਹਨਤ ਹੀ ਪਾਉਣੀ ਮੇਰੇ ਤੇ ਵੀ ਕਰਦੀ ਕੁਛ ਨਹੀਂ। ਵੇਖ ਕਿੱਦਾਂ ਡਈਆਂ ਬਾਬਾ, ਇਹਨਾਂ ਨੂੰ ਕੀ ਪਤਾ।
ਚੱਲ ਕੋਈ ਨੀ, ਤੂੰ ਚੁੱਪ ਕਰਕੇ ਨਾ ਇਸੇ ਗੱਲ ਤੇ ਅੜੀ ਰਹੀਂ ਹੁਣ।
ਹਾਂ।
ਚੰਗਾ, ਇਹਨੂੰ ਜਿੱਦਾਂ ਮਰਜ਼ੀ ਕਰਦੀ ਰਹਿਣ ਦੇ। ਤੂੰ ਮੁੰਡੇ ਨੂੰ ਆ ਉਹਦੇ ਕੋਲ ਮੀਸਣੇ ਕੋ ਮੈਂ ਤੈਨੂੰ ਚੈਨੀ ਦਵਾਉਂਗੀ।
ਕਿੱਦਾਂ ਟੁੱਪ ਟੁੱਪ ਲਾਈ ਆ।
ਆਹ ਨਹੀਂ, ਹੁਣ ਤੁਸੀਂ ਦਵਾਉਣਾ ਕੋਈ ਦਵਾਉਣਾ।
ਮੈਂ ਪਾਊ ਨਾ ਪ੍ਰੈਸ਼ਰ ਵਿੱਚ ਮੁੜ ਕੇ। ਹਾਂ। ਸੜੀ ਬਲੀ ਰਹਿੰਦੀ, ਪਤਾ ਨਹੀਂ ਕੀ ਮੱਤਾਂ ਦਿੰਦੇ ਰਹਿੰਦੇ ਇਹਨੂੰ ਪਿਛਲੇ, ਵੀ ਸੜੀ ਬਲੀ ਰਹਿ, ਕੋਲੇ ਬਣੀ ਰਹਿ। ਸੱਸ ਨੂੰ ਤੇ ਆਂਦੀ ਘਰੋਂ ਹੀ ਨਾ ਦਿਖੇ। ਦੱਸ ਮੈਂ ਹੁਣ ਕਿੱਧਰ ਨਿਕਲ ਜਾ? ਔਖੀ ਹੋ ਹੋ ਘਰ ਬਣਾਇਆ ਵਾ ਤੇ ਇਹਨਾਂ ਨੇ ਹੀ ਬਣਾਇਆ ਵਾ।
ਆਹੋ, ਹੁਣ ਤੇ ਉਹ ਵੀਰ ਵੀ ਏਦਾਂ ਹੀ ਕਹਿੰਦੇ ਆ, ਲੜਦੇ ਰਹਿੰਦੇ ਆ ਜਦੋਂ ਵੇਖੋ।
ਆ ਗਈ, ਆ ਗਈ।
ਕੀ ਖਾਂਦੇ ਮੰਮੀ ਤੁਸੀਂ? ਝੂਟੇ ਲਈ ਜਾਂਦੇ ਇੰਨੀ ਗਰਮੀ ਚ।
ਆਹੋ ਕਿ ਹੁਣ।
ਮੰਮੀ ਨੇ ਝੂਟੇ ਹੀ ਲੈਣੇ ਆ।
ਨਿਆਣੀ ਮੰਮੀ ਸਾਡੀ।
ਨਿਆਣੀ ਸਮਝਿਆ ਕਿ ਤੁਹਾਂ ਨਿਆਣਿਆਂ ਨੂੰ ਵੱਧ ਤੇ ਤੁਸੀਂ ਸਮਝਿਆ ਮੈਨੂੰ।
ਅੱਛਾ ਅੱਛਾ।
ਮੰਮੀ ਦੀ ਕੋਈ ਬੁੱਕਤ ਹੈ ਘਰ 'ਚ ਪੁੱਤ?
ਲੈ ਮੰਮੀ, ਏਦਾਂ ਨਾ ਕਰਿਆ ਕਰੋ, ਦੱਸ ਲੱਗ ਵੇ ਸਾਰਾ ਕੰਮ ਕਰਕੇ ਆਈ ਮੈਂ ਤੇ ਹੁਣ।
ਤੁਹਾਡੀਆਂ ਹੀ ਆ।
ਤੁਸੀਂ ਤੇ ਫਿਰ ਵੀ ਨਹੀਂ ਖੁਸ਼ ਹੁੰਦੇ।
ਤੇ ਕਰ ਲਿਆ ਵਾ ਕੰਮ ਧੰਦਾ ਸਾਰਾ?
ਹਾਂ, ਸਾਰੇ ਕੱਪੜੇ ਧੋਤੇ ਆ, ਉਧਰੋਂ ਵੀ ਖਲਾਰਾ ਚੁੱਕ ਆਈ ਪਰਿਓਂ ਗੱਡੀ ਵਾਲੇ ਪਾਸਿਓਂ ਵੀ। ਹੋਰ
ਕੂੜਾ ਕਾੜਾ ਜਰਾ ਕਰ ਨੱਪ ਕੇ ਚੁੱਕ ਲਿਆ ਕਰ।
ਨੱਪ ਕੇ ਚੁੱਕਿਆ ਵਾ।
ਆਹੋ, ਜਰਾ ਕੁ ਸਫਾਈ ਹੋਵੇ ਤੇ ਪੁੱਤ ਸੋਹਣਾ ਲੱਗਦਾ।
ਹਾਂਜੀ ਹਾਂਜੀ, ਸਫਾਈ ਤੇ ਕਰਤੀ ਆ। ਮੇਰਾ ਤੇ ਜੀ ਕਰਦਾ ਤੁਹਾਡੇ ਵੀ ਸਫਾਈ ਕਰਦਾ।
ਇਹਨੇ ਕੁੜੀ ਨੇ ਜਾਣਾ ਵਾ ਭਲਕੇ ਪਰਸੋਂ। ਕੋਈ ਕਰੋ ਇਹਦੇ ਨਾਲ ਸਲਾਹ ਵਲਾ, ਇਹਨੂੰ ਤੋਰੋ ਕਿਸੇ ਤਰੀਕੇ ਨਾਲ। ਹੁਣ ਤੁਸੀਂ ਆਈ ਆ, ਭਰਾ ਬਾਹਰੋਂ ਆਇਆ ਮਿਲਣ।
ਉਹ ਲੜ ਕੇ ਆਈ ਹੈ ਵੀ।
ਨਹੀਂ ਨਹੀਂ, ਲੜਨਾ ਕਿਉਂ? ਸੁੱਖੀ ਸਾਂਦੀ ਏਡੇ ਇਹੋ ਜਿਹੀ ਅਕਲ ਨਹੀਂ ਮੈਂ ਦਿੱਤੀ ਆਪਣੀ ਕੁੜੀ ਨੂੰ ਵੀ ਲੜ ਆਵੇ।
ਅੱਛਾ।
ਆਹੋ, ਐਵੇਂ ਅਗਲੇ ਇੱਜ਼ਤ ਕਰਦੇ ਇੰਨੀ।
ਹੂੰ।
ਸੋਹਣਾ ਬੋਲਦੀ, ਸੋਹਣਾ ਰਹਿੰਦੀ ਆ, ਸਾਰੇ ਟੱਬਰ ਨੂੰ ਸਾਂਭਦੀ, ਬੜਾ ਹੀ ਸੋਹਣਾ ਖਾਣਾ ਪਾਣੀ ਬਣਾਉਂਦੀ ਆ ਸਭ ਕੁਛ। ਪੁੱਤ ਨਾ ਡੇਗ ਨਾ ਪਵੀਂ, ਬੁੱਢੇ ਬਾਰੇ ਗੋਡੇ ਤੋੜ ਦੇ।
ਤੁਸੀਂ ਸਿਖਾਇਆ ਨਾ। ਵੀ ਤੁਸੀਂ ਸਿਖਾਇਆ ਨਾ ਰੋਟੀ ਪਾਣੀ ਬਣਾਉਣਾ।
ਹੋਰ ਮੈਂ ਤੇ ਨਿਆਣਿਆਂ ਨੂੰ ਸਭ ਕੰਮ ਧੰਦੇ ਸਿਖਾਏ ਵਧੀਆ ਵੀ।
ਹੂੰ।
ਮੈਂ ਨੀ ਲੋਕਾਂ ਦੀਆਂ ਮਾਵਾਂ ਵਾਂਗੂ ਕਰਦੀ ਹੁੰਦੀ ਵੀ ਕੰਮ ਧੰਦਾ ਭਾਵੇਂ ਘੱਟ ਕਰਿਓ ਤੇ ਲੜਿਓ ਖਪਿਓ ਜ਼ਿਆਦਾ।
ਅੱਛਾ ਅੱਛਾ।
ਆਹੋ।
ਚਲੋ ਕੋਈ ਗੱਲ ਨਹੀਂ, ਇੱਥੇ ਕਰਦਿਆਂ ਕਰਦਿਆਂ ਵੀ ਕਦਰ ਨਹੀਂ ਹੁੰਦੀ।
ਮੈਂ ਤੇ
ਜਿੱਥੇ ਕੋਈ ਨਾ ਵੀ ਕਰੇ ਉੱਥੇ ਕਦਰਾਂ ਪੈ ਜਾਂਦੀਆਂ ਵਾ।
ਕਦਰ ਧੀਏ ਕਰਾਉਣੀ ਆਉਣੀ ਚਾਹੀਦੀ ਆ, ਇਹਦੇ ਕੋਲ ਸਿੱਖ।
ਸਿੱਖ ਲੈਣੀ ਇਹ।
ਵੇਖੀ ਜਾ ਕੇ ਇਹਦੇ ਸਹੁਰੇ ਕਿਤੇ ਕਿੱਦਾਂ ਰਹਿੰਦੀ ਆ।
ਹਾਂ, ਵੇਖੇ ਮੈਂ ਵੀ ਜਾ ਕੇ। ਮੈਨੂੰ ਸਹੁਰੇ ਕਿਤੇ ਭੁੱਲੇ ਰਮਨ ਦੇ।
ਆਹ ਵੇਖੀ ਹੁਣ ਇਹਨੇ ਸਿਰ ਫੇਰ ਉਡਾ ਲੈਣਾ ਹੀ ਤੇਰੇ ਨਾਲ।
ਹੂੰ। ਨਹੀਂ, ਮੈਨੂੰ ਕੀ ਲੋੜ ਆ ਤੁਹਾਡਾ ਸਿਰ ਲਾਉਣ ਦੀ?
ਆਹੋ, ਉਹ ਤੇ ਦਿਖਣ ਹੀ ਦਿਆ ਵਾ ਤੇ।
ਮੈਂ ਚੱਲੀ, ਮੈਂ ਕੰਮ ਕਰ ਲਿਆ, ਤੁਸੀਂ ਕਰੋ ਚੁਗਲੀਆਂ ਮੇਰੀਆਂ ਰੱਜ ਕੇ।
ਹਾਂ, ਅਸੀਂ ਤੇਰੀਆਂ ਚੁਗਲੀਆਂ ਚੋਂ ਕੀ ਲੈਣਾ।
ਤੁਹਾਡਾ ਇਰਾਦਾ ਹੋਣਾ ਮੈਨੂੰ ਪਤਾ ਨਹੀਂ ਲੱਗਦਾ, ਸਭ ਪਤਾ ਲੱਗਦਾ। ਆਦਤ ਪੈ ਗਈ, ਆਦਤ ਤੋਂ ਮਜਬੂਰ ਹੋ ਗਈ ਮਾਤਾ ਤੂੰ।
ਜਾ ਜਾ, ਬਹਾਨੇ ਲੱਭਦੀ ਲੜਾਈ ਦੇ।
ਆਹੋ।
ਹੈ ਕਿ ਨੀ ਮੀਸਣੀ, ਮੈਂ ਆਖਿਆ ਸੀ ਨਾ, ਮੀਸਣੀ ਸੁਣਦੀ ਰਹਿੰਦੀ ਉਹ ਖਲੋਤੀ।
ਆਹ ਸੁਣਦੇ ਪਏ ਹੀ ਆ, ਵੇਖੀ ਗਿਆ ਏ।
ਗੱਲਾਂ ਸੁਣਦੀ। ਤੂੰ ਇਹਨੂੰ ਛੱਡ, ਮੁੰਡੇ ਨੂੰ ਪੁੱਛ ਤੇ ਜਿੱਦਾਂ ਉਹ ਕਹਿੰਦਾ ਨਾ ਉਸ ਤਰੀਕੇ ਨਾਲ ਕਰ ਲਾ।
ਹਾਂਜੀ। ਠੀਕ ਆ।
ਚੈਨੀ ਉਹਦੇ ਕੋਲ ਲਵਾਉਣੀ, ਜਿੱਦਾਂ ਮਰਜ਼ੀ ਲਵਾ, ਇਹ ਹੁਣ ਤੇਰਾ ਕੰਮ ਹੀ ਜੋ। ਮੈਂ ਆਪਣੇ ਜੋਗਾ ਕਰਤਾ ਵਾ, ਜੋ ਮੈਂ ਤੈਨੂੰ ਦੱਸਤਾ ਵਾ ਵੀ ਤੂੰ ਚੈਨੀ ਲਵਾਉਣੀ, ਠੀਕ ਹੈ ਨਾ?
ਹਾਂਜੀ।
ਆਹੋ, ਹੁਣ ਤੂੰ ਲਵਾ ਲਾ। ਚਲੋ ਚੱਲ ਫਿਰ ਆਪਾਂ ਵੀ ਅੰਦਰ ਚੱਲੀਏ ਪੱਖੇ ਥੱਲੇ, ਆਪਾਂ ਕਰਨਾ ਇੱਥੇ ਗਰਮੀ 'ਚ ਬੈਠੀਆਂ ਨਾ।
ਆਹ ਗਰਮੀ ਚ ਐਵੇਂ ਐਵੇਂ ਭੁੱਜਣਾ ਗਰਮੀ ਚ।
ਜਿਹੜੇ ਕੰਮ ਲਈ ਆਈਆਂ ਹਾਂ ਗੱਲਾਂ ਕਰਨ, ਉਹ ਤੇ ਫੇਰ ਸਰਾਣੇ ਆ ਚੜੀ।
ਆਹ ਫੇਰ ਸਰਾਣੇ ਆ ਚੜੀ।
ਚੱਲ ਉੱਠ, ਇਹਨੇ ਨੀ ਕਿਤੇ ਬਹਿਣ ਖਲੋਣ ਦੇਣਾ ਹੁਣ ਆਪਾਂ ਨੂੰ। ਆ ਜਾ ਪੁੱਤ ਅੰਦਰ ਪੱਖੇ ਥੱਲੇ ਚੱਲ ਜਾਓ।
ਆ ਜਾਓ।
ਆਇਆ ਨੀ, ਇਹਨਾਂ ਦੇ ਬਲਾਵਾਂ ਨੇ ਖਾ ਲਿਆ। ਇੱਕ ਤੇ ਅੱਗੇ ਸੱਸ ਨਹੀਂ ਮਾਣ, ਉੱਤੇ ਹੋਰ ਆ ਗਈ ਆ। ਕਰੀ ਜਾਂਦੇ ਮਨਾ ਚੁਗਲੀਆਂ, ਕੰਮ ਕਰਾ ਕਰਾ ਕੇ ਤੇ ਇਹਨਾਂ ਨੇ ਮੱਤ ਮਾਰਤੀ ਮੇਰੀ। ਹੁਣ ਘੜੀ ਲੰਮੇ ਪੈਣੀ, ਇੰਨਾ ਲੱਕ ਦੁਖਣ ਡਿਆ ਨਾ ਕਿਤੇ। ਹਾਏ ਹਾਏ ਵਾਹਿਗੁਰੂ, ਹੁਣ ਨਾ ਅੰਦਰ ਆਉਣ, ਉੱਥੇ ਲੱਗੀਆਂ ਰਹਿਣ ਆਰੇ, ਚੁਗਲੀਆਂ ਹੀ ਕਰਦੀਆਂ ਰਹਿਣ ਮੇਰੀਆਂ। ਜਿਹੜੀਆਂ ਕਰਨੀਆਂ ਕਰ ਲੈਣ, ਫਿਰ ਧੋ ਲੈਣ ਪਾਪ ਜਿੰਨੇ ਧੋਣੇ ਆ। ਆਹ ਲੱਕ ਦੀ ਤੇ ਕਰ ਛੱਡੀ, ਲਾਗੇ ਕਿਤੇ ਚਵਾਨੀ ਦਾ ਕੰਮ ਨਹੀਂ ਕੀਤਾ। ਤੇ ਤੂੰ ਦੋ ਦੋ ਨਿਆਣੇ ਲਿਆਈ ਆ, ਲਾਗੇ ਭਾਬੀ ਦੇ ਹੱਥ ਬੜੱਥੀ ਕਰਾ ਲਾ ਕੁਛ ਕੰਮ ਨਾ। ਉਹ ਤੋਂ ਸੱਸ ਵੀ ਉੱਤੇ ਉੱਤੇ ਫਿਰਦੀ, ਗਾੜੀਆਂ ਆਉਂਦੀਆਂ, ਕੰਮ ਬੜਾ ਕਰਦੀ ਮੰਮੀ ਤੂੰ, ਉਹ ਨਹੀਂ ਕਰਦੀ, ਕਿੱਡੀਆਂ ਲੂਤੀਆਂ ਲਾਉਣ। ਸੁਣ ਤੇ ਮੈਂ ਲਿਆ ਹੀ ਇੰਨੀ ਕੁ ਗੱਲ।
ਭਾਬੀ ਲੰਮੇ ਪੈ ਜੇ? ਭਾਬੀ ਜੀ।
ਨਹੀਂ, ਖੇਡਣ ਡਈ ਆ ਜਾ। ਦੱਸ ਲੰਮੇ ਪਈ ਆ, ਹੋਰ ਦੱਸ ਕੀ ਕਰ।
ਹਾਂਜੀ, ਆ ਗਏ। ਹੋਰ ਠੀਕ ਠਾਕ ਜੇ?
ਆ ਨਹੀਂ, ਥੱਕ ਗਈ ਆ ਕੰਮ ਕੁਮ ਕਰਕੇ ਨਾ। ਇੱਕ ਤੇ ਗਰਮੀ ਬੜੀ ਬਾਹਰ, ਮੈਨੂੰ ਕੁਛ ਹੁੰਦਾ।
ਹਾਂਜੀ। ਹੋਰ ਠੀਕ ਰਹਿੰਦੇ ਜੇ?
ਠੀਕ ਹੀ ਆ, ਤੁਹਾਡੇ ਸਾਹਮਣੇ ਹੀ ਆ, ਤੁਰੀ ਫਿਰਦੀ ਤੇ ਠੀਕ ਹੀ ਆ।
ਹਮ। ਤੇ ਵੀਰ ਨੇ ਗੱਲ ਕੀਤੀ ਹੋਣੀ ਤੁਹਾਡੇ ਨਾਲ ਕੋਈ?
ਕਾਹਦੀ?
ਮੈਂ ਉਹਨਾਂ ਨੂੰ ਕਹਿੰਦੀ, ਮੈਂ 50,000 ਰੁਪਈਆ ਦੇ ਦਿਓ ਜਾਂ ਤੇ ਮੈਂ ਪਿੰਡ ਨੂੰ ਜਾਣਾ ਵਾ, ਸੋਚੋ ਕੁਝ ਹੁਣ।
ਤੇ ਤੁਸੀਂ ਮੰਮੀ ਨੂੰ ਕਹਿਣਾ ਸੀ ਨਾ।
ਵੀਰ ਨੇ ਵੀ ਇਹੀ ਗੱਲ ਕਹੀ ਸੀਗੀ ਤੇ ਵੀਰ ਕਹਿੰਦੇ ਮੰਮੀ ਨੂੰ ਕਿਹੋ, ਤੇ ਉਹ ਫਿਰ ਮੰਮੀ ਕਹਿੰਦੇ ਵੀ ਨਹੀਂ, ਤੁਸੀਂ ਉਹਨਾਂ ਨਾਲ ਕਰੋ ਗੱਲ।
ਤੇ ਤੂੰ ਆਪਣੇ ਵੀਰ ਨਾਲ ਕਰ ਲੈਂਦੀ ਗੱਲ ਫਿਰ।
ਵੀਰ ਪਹਿਲਾਂ ਕਹਿੰਦੇ ਮੰਮੀ ਨਾਲ ਕਰੋ, ਹੁਣ ਮੰਮੀ ਕਹਿੰਦੇ ਇੱਧਰ ਗੱਲ ਕਰੋ।
ਤੇ ਹੁਣ ਭਾਬੀ ਕੀ ਕਰੇ ਵੀ, ਮੇਰੇ ਕੋ ਕਿਹੜਾ ਬਹੁ ਕੁਛ ਫੜਾਉਂਦੇ ਮੈਨੂੰ ਤੇ।
ਮੈਂ ਤੇ ਉਹ ਕਿਹਾ, ਮੈਂ ਚੱਲ 50,000 ਰੁਪਈਆ ਦੇ ਦਿਓ, ਜਾਂਦੀ ਕੁਝ ਲੈ ਲੂੰਗੀ, ਤਾਂ ਕਰਕੇ।
ਚਲੋ ਦੇਣਾ ਤਾਂ ਚਾਹੀਦਾ ਵਾ, ਘਰ ਦੀ ਧੀ ਆ, ਪਰ ਮੇਰੇ ਕੋ ਨਹੀਂ ਬਹੂ, ਮੇਰੇ ਕੋ ਕਿੱਥੋਂ ਆਉਣੇ ਪੈਸੇ?
ਹਾਂਜੀ। ਅੱਛਾ, ਇੰਨੀ ਬੜੀ ਸੋਹਣੀ ਪਾਈ ਜੇ ਭਾਬੀ ਜੀ।
ਆਹੋ, ਇਹੀ ਤੇਰਾ ਭਰਾ ਬਣਾ ਕੇ ਲਿਆਇਆ, ਸੋਹਣੀ ਆ।
ਹਾਂ, ਸੋਹਣੀ ਲੱਗੀ ਤਾਂ ਹੀ ਪੁੱਛਣ ਡਈ ਆ, ਨਹੀਂ ਤੇ ਮੈਨੂੰ ਇਹੀ ਦੇ ਦਿਓ ਤੁਸੀਂ।
ਹਾਏ ਹਾਏ ਰਮਨ, ਇਹਦਾ ਇੱਥੇ ਤੇ ਅਮਨ ਲਿਖਿਆ, ਤੂੰ ਚੈਨ ਦਾ ਕੀ ਕਰਨਾ ਦੱਸ?
ਕੋਈ ਨਹੀਂ, ਮੈਂ ਵਟਾ ਕੇ ਉੱਥੋਂ ਆਪਦਾ ਨਾਮ ਪਵਾ ਲੂੰਗੀ ਉੱਤੇ।
ਲੈ ਕਮਾਲ ਹੋਈ ਆ, ਹੁਣ ਚੈਨ ਤੇਰਾ ਭਰਾ ਬਣਾ ਕੇ ਲਿਆਇਆ, ਹੁਣ ਤੇਰਾ ਘਰ ਵਾਲਾ ਤੇਰੇ ਲਈ ਚੀਜ਼ ਬਣਾ ਕੇ ਲਿਆਇਆ ਹੋਵੇ ਤੇ ਤੇਰੀ ਨਨਾਣ ਆਣ ਕੇ ਮੰਗੇ ਤੇ ਤੂੰ ਦੇਣੀ ਆ?
ਹੁਣ ਕੁਛ ਨਾ ਕੁਛ ਤੇ ਕਰੂਗਾ ਹੀ ਫਿਰ।
ਆਹੋ, ਤੇ ਹੁਣ ਲੁੱਟ ਕੇ ਲੈ ਜਾ ਫਿਰ ਘਰ ਨੂੰ।
ਤਾਂ ਹੀ ਤੇ ਮੈਂ ਕਹਿਣ ਦੀ ਵੀ ਕੁਛ ਨਾ ਕੁਛ ਤੇ ਕਰੂਗੇ ਹੀ ਹੁਣ।
ਤੇ ਮੰਮੀ ਨੂੰ ਕਹਿ, ਭਰਾ ਨੂੰ ਕਹਿ, ਮੇਰੇ ਨਾ ਸਿਰ ਖਾ।
ਚਲ ਕੋਈ ਨਹੀਂ, ਆ ਚੈਨੀ ਲਾ ਦੋ।
ਪਰੇ ਹੋ, ਚੈਨੀ ਲਾ ਦੇ, ਤੂੰ ਏਦਾਂ ਹੱਥ ਪਾਉਣੀ ਚੈਨੀ ਨੂੰ। ਲੈ ਖੋਹ ਕੇ ਲੈ ਜਾਣੀ ਜਿੱਦਾਂ ਤੂੰ।
ਹੁਣ ਜੇ ਤੇ ਮੈਂ ਵੀਰ ਨੂੰ ਕਹਿੰਦੀ, ਵੀਰ ਕਹਿੰਦਾ ਮੰਮੀ ਕੋਲ ਚੱਲ ਜਾ, ਤੇ ਮੰਮੀ ਕਹਿੰਦੇ ਭਾਬੀ ਕੋਲ ਪੁੱਛ ਲਾ।
ਭਾਬੀ ਕਿਹੜੀ ਚੈੱਕ ਲੈ ਕੇ ਬੈਠੀ ਆ?
ਹੁਣ ਤਾਂ ਹੀ ਤੇ ਮੈਂ ਤੇ ਪੁੱਛਣਾ ਪੁੱਛਣਾ ਵਾਂਗਾ।
ਹਾਂ, ਤੇ ਮੈਂ ਕਿੱਥੋਂ ਦੇਣੇ? ਜਾਂ ਆਪਣੀ ਮਾਂ ਕੋਲ ਤੇ ਜਾਂ ਆਪਣੇ ਭਰਾ ਕੋਲ ਲਓ, ਚਲੋ। ਆਹੋ, ਇੱਥੇ ਚੈਨੀ ਨਾ ਸਾਫ਼ ਕਰਨ ਨੂੰ ਫਿਰੋ ਇੱਥੇ। ਇੱਕ ਚੈਨੀ ਲੈ ਆਂਦੀ ਤੇ ਅੰਦਰ ਸਾਰਾ ਟੱਬਰ ਵੈਰ ਪਿਆ। ਥੋੜਾ ਹੁੰਦਾ ਵਾ ਵੀ ਚੀਜ਼ ਭਰਾ ਲਿਆਣ ਕੇ ਦਵੇ ਤੇ ਆਣ ਕੇ ਭੈਣਾਂ ਰਮਨ, ਹੱਦ ਹੋ ਗਈ ਤੇਰੇ ਵਾਲੀ।
ਨਹੀਂ, ਚੱਲ ਆ ਫਿਰ ਲਾ ਦੋ।
ਆ ਕੀ ਕਰਨ ਡਈ ਹਾਂ?
ਚੈਨੀ ਲਾਹੁਣ ਡਈ ਹੈਗੀ।
ਕਿਉਂ?
ਇਹੀ ਫਿਰ ਮੈਨੂੰ ਲਾਹ ਕੇ ਦੇ ਦੋ ਨਾ।
ਮੇਰੀ ਗੱਲ ਸੁਣ, ਤੈਨੂੰ ਇਹ ਸਿਖਾਇਆ ਵਾ ਵੀ ਚੈਨੀਆਂ ਭਾਬੀਆਂ ਦੀ ਗਲਾਂ ਤੋਂ ਲਾਹ ਲਾਹ ਕੇ ਭੱਜੋ?
ਨਹੀਂ, ਜੇ ਮੈਂ ਉਧਰ ਜਾਨੀ ਉਹ ਨਹੀਂ ਮੈਨੂੰ ਪੈਸੇ ਦਿੰਦੇ, ਜੇ ਤੁਹਾਨੂੰ ਆਨੀ ਤੁਸੀਂ ਨਹੀਂ।
ਤੇ ਮੈਂ ਕੀ ਕਰਾਂ ਫਿਰ? ਤੁਸੀਂ ਜਾਓ ਪਲੀਜ਼।
ਹੁਣ ਮੈਂ ਵੀ ਮਾਂ ਦੀ ਧੀ ਨਹੀਂ, ਜੇ ਮੈਂ ਹੁਣ ਚੈਨੀ ਨਾ ਲਵਾ ਕੇ ਹਟੀ, ਮੈਂ ਵੀ ਉਹਦੇ ਕੋਲੋਂ ਲਵਾਉਣੀ ਜਿਹਨੇ ਲੈ ਕੇ ਆਂਦੀ ਏ।
ਤੇ ਜਾਓ ਫਿਰ ਲਵਾ ਲਓ ਫਿਰ, ਜਾਓ ਜਾਓ, ਜ਼ੋਰ ਲਾ ਲਓ, ਲਾ ਲਓ।
ਉਹ ਹੀ ਲਾ ਕੇ ਦਊਗਾ ਹੁਣ।
ਕੋਈ ਨਹੀਂ, ਫਿਰ ਲਵਾ ਲਓ। ਭਰਾ ਲੈ ਆਇਆ ਵਾ, ਮਾਂ ਦਾ ਨਹੀਂ ਜ਼ੋਰ ਚੱਲਿਆ ਤੇ ਧੀ ਨੂੰ ਅਗਾੜੀ ਕਰਤਾ ਵੀ ਚੈਨ ਲਵਾ। ਮੈਨੂੰ ਕਿਹੜੀਆਂ ਇਹਨਾਂ ਦੀਆਂ ਨਹੀਂ ਪਤਾ। ਇਹਨਾਂ ਦੀਆਂ ਤੇ ਆਂਹਦੇ ਹੁੰਦੇ ਕੀ, ਆਂਹਦੇ ਹੁੰਦੇ ਕੀ, ਮੈਨੂੰ ਅਖਾਣ ਵੀ ਨਹੀਂ ਪਾਉਂਦੇ, ਸ਼ਹਿਰ 'ਚ ਰਹਿ ਕੇ ਤੇ ਵੀ ਭੁੱਲ ਗਏ ਆ। ਪਰ ਇਹ ਆ ਵੀ ਮਾਂ ਇਹਦੀ ਨੇ ਸਿਖਾਇਆ ਹੋਣਾ ਵੀ ਤੂੰ ਉਹਦੀ ਚੈਨ ਲਵਾ। ਪੈਸੇ ਇਹਨੂੰ ਅੰਦਰ ਖਾਤੇ 50,000 ਵੀ ਮਿਲ ਜਾਣਾ, ਮੈਨੂੰ ਪਤਾ ਵਾ। ਮਾਂ ਇਹਦੇ ਵਾਸਤੇ ਹੀ ਰੱਖਦੀ ਸਭ ਕੁਛ। 50,000 ਵੀ ਦੇ ਕੇ ਤੋਰੂ, ਕੱਪੜਾ ਲੱਤਾ ਵੱਖਰਾ ਦੇਊ, ਚੈਨ ਇਹਨੂੰ ਲਵਾ ਕੇ ਮਾਤਾ ਦੇ ਭਾਵੇਂ ਹੱਥ 'ਚ ਦੇ ਜੇ ਵੀ ਲੈ ਰੱਖ ਲਈਂ ਤੂੰ, ਜਾਂ ਮਾਂ ਕੀ ਪਤਾ ਇਹਨੂੰ ਕਹਵੇ ਵੀ ਲੈ ਜੇ। ਮੈਂ ਤਾਂ ਨਹੀਂ ਫਿਰ ਹੁਣ ਦੇਣੀ, ਫਿਰ ਜੋ ਮਰਜ਼ੀ ਕਰਨ, ਭਾਵੇਂ ਕਲੇਸ਼ ਹੀ ਪਵੇ ਘਰ 'ਚ। ਮੈਂ ਠੇਕੇ ਲਏ ਆ ਇਹਨਾਂ ਦੇ ਨਾਲ, ਮੈਂ ਗੁਲਾਮੀ ਕਰਾਂ, ਕੰਮ ਧੰਦਾ ਮੈਂ ਕਰਾਂ, ਤੇ ਜੇ ਇੱਕ ਚੈਨ ਆ ਗਈ ਖੁਥੜੀ ਨੂੰ ਮਿਲ ਗਈ ਕਿਤੇ, ਤੇ ਉਹ ਵੀ ਲਵਾਉਣ ਨੂੰ ਸਾਰਾ ਟੱਬਰ ਹੀ ਵੈਰ ਪਿਆ। ਭੁੱਖੇ ਆ ਕਿਤੇ ਇਹ ਟੱਬਰ। ਮੈਂ ਤਾਂ ਨਹੀਂ ਇਹਨਾਂ ਦਾ ਨਾਂ ਜਿਹੜਾ ਪਤਾ ਨਹੀਂ ਕੀ ਲਾਉਂਦੇ ਆ, ਮੈਨੂੰ ਤੇ ਵੀ ਨਹੀਂ ਪਤਾ ਸਰਨੇਮ ਇਹਨਾਂ ਦਾ, ਤੇ ਭੁੱਖਿਆਂ ਦਾ ਨਾਂ ਪੈਣਾ, ਭੁੱਖਿਆਂ ਵਾਲਾ ਟੱਬਰ। ਲੋਕੀ ਵੀ ਬਾਹਰ ਕੀ ਆਂਹਦੇ ਹੋਣੇ ਆ, ਚੌਧਰਾਂ ਮਾਰਦੇ, ਗੱਡੀਆਂ ਤੇ ਚੜ੍ਹੇ ਫਿਰਦੇ ਓਦਾਂ ਬੁਲਟਾਂ ਤੇ, ਤੇ ਚੈਨਾਂ ਲਵਾਉਂਦੇ ਨਹੁੰਆਂ ਦੀਆਂ। ਗੋਲਡ ਪਿਆ ਦੱਸ, ਨੂੰਹ ਧੀ ਨੂੰ, ਨੂੰਹ ਨੂੰ ਤੇ ਘਰੇ ਕੋਈ ਵੇਖਣ ਆਉਂਦਾ, ਧੀ ਆਪਣੀ ਉੱਥੇ ਜਾ ਕੇ ਜੋ ਮਰਜ਼ੀ ਪਾਵੇ, ਟਮਕਾਵੇ ਆਪਣੇ ਸਹੁਰੇ। ਨਾਲੇ ਆਂਹਦੀ ਰਮਨ ਦੇ ਸਹੁਰੇ ਬੜੇ ਕਰਦੇ ਆ, ਮੈਨੂੰ ਤੇ ਪਤਾ ਵਾ। ਗੱਲਾਂ ਕਰਦੀਆਂ ਵਾ, ਕਿਤੇ ਚਵਾਨੀ ਦਾ ਕੰਮ ਕਰਕੇ ਰਾਜੀ, ਐਡਾ ਬਣੀ ਆ ਮਹਿਮਾਨ, ਉੱਥੇ ਸਾਰਿਆਂ ਨੂੰ ਅੱਗੇ ਲਾਇਆ ਉਹਨੇ। ਮਾਂ ਦੀ ਸੀਖ ਲੈ ਕੇ ਗਈ ਆ, ਵੀ ਮਾਂ ਦੀ ਸੀਖ ਹੀ ਲੈ ਕੇ ਗਈ। ਮਾਂ ਨੇ ਸਿਖਾਇਆ ਵੀ ਇਦਾਂ ਕਾਬੂ ਕਰਨੇ ਆ ਸੱਸ ਸਹੁਰਾ, ਇਦਾਂ ਘਰ ਵਾਲਾ ਕਾਬੂ ਕਰਨਾ ਬਸ। ਹੱਦ ਹੀ ਹੋਈ ਪਈ ਇਹਨਾਂ ਦੀ ਤੇ। ਮੈਂ ਵੀ ਆਪਣੀ ਮਾਂ ਨੂੰ ਫੋਨ ਕਰਨ ਲੱਗੀ ਆ, ਵੇਹਨੀ ਆ ਨਾ ਕਿੱਦਾਂ ਲਵਾਉਂਦੀ ਮੇਰੇ ਗਲੋਂ ਚੈਨ। ਜਾਂ ਤੇ ਚੈਨ ਲਵਾਓਗੇ ਤੇ ਜਾਂ ਮੈਂ ਘਰੇ ਲਾਉਣੀ ਆ।
ਹੈਲੋ, ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਮੈਂ ਜਦੋਂ ਆਈ ਆ ਨਾ ਇੱਥੋਂ ਸ਼ਹਿਰੋਂ, ਤੇ ਉਦੋਂ ਮੇਰੀ ਨਨਾਣ ਆਈ ਸੀ, ਤੇ ਚਲੋ ਉਦੋਂ ਵੀ ਮੇਰੀ ਸੱਸ ਨੇ ਬੜੀਆਂ ਮੈਨੂੰ ਸੁਣਾਈਆਂ, ਮੈਂ ਚੁੱਪ ਹੀ ਕੀਤੀ ਰਹੀ। ਤੇ ਹੁਣ ਨਾ ਮੇਰੀ ਸੱਸ ਨੇ ਨਾ ਉਹਨੂੰ ਰਮਨ ਨੂੰ ਸਿਖਾਇਆ, ਯਾਨੀ ਕਿ ਮੇਰੀ ਨਨਾਣ ਨੂੰ, ਵੀ ਇਹਦੇ ਕੋਲ ਚੈਨ ਲਵਾ, ਤੇ ਮੇਰੇ ਗਲੇ ਵੀ ਪਈ ਆ ਚੈਨ ਲਾਹੁਣ ਨੂੰ। ਤੇ ਹੁਣ ਮੈਨੂੰ ਇੰਨਾ ਬੋਲ ਕੇ ਗਈ ਆ ਨਾ ਵੀ ਜਿਹਨੇ ਪਵਾਈ ਉਹਦੇ ਕੋਲ ਲਵਾਉਂਗੀ। ਮੰਮੀ, ਹੁਣ ਮੈਂ ਕੀ ਕਰਾਂ ਫਿਰ? ਹੁਣ ਕਿੱਦਾਂ ਦੇ ਆਏ ਤੇ ਹੁਣ ਕੀ ਕਰਾਂ ਫਿਰ? ਲਾਹ ਕੇ ਦੇ ਦਾਂ? ਤੁਸੀਂ ਤੇ ਕਹਿੰਦੇ ਜੋ ਫਿਰ ਬੋਲੋ ਹੀ ਨਾ, ਫਿਰ ਲਾਹ ਕੇ ਦੇ ਦਿਓ, ਇਹ ਕੀ ਮਤਲਬ? ਤੁਹਾਨੂੰ ਵੀ ਛੱਤੀ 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 ਗੱਲਾਂ ਕਰਦੀ ਮੇਰੀ ਸੱਸ। ਫਿਰ ਕੀ ਆ? ਲੈ ਮੰਮੀ, ਇਦਾਂ ਤਾਂ ਨਾ ਕਹੋ। ਤੁਸੀਂ ਬਣਾ ਦੋਗੇ? ਲੈ, ਤੁਸੀਂ ਕਿਉਂ ਬਣਾ ਕੇ ਦੇਣੀ? ਜਿਨ੍ਹਾਂ ਦੇ ਘਰ ਮੈਂ ਨੌਕਰਾਂ ਵਾਂਗੂ ਕੰਮ ਕਰਦੀ ਆ ਕਿ ਮੈਂ ਹੁਣ ਚੀਜ਼ ਮੇਰੀ ਆਈ, ਮੈਂ ਨਹੀਂ ਦੇਣੀ ਹੈਗੀ। ਹੁਣ ਮੈਂ ਤੁਹਾਨੂੰ ਪਹਿਲਾਂ ਦੱਸਤਾ ਜੋ ਵੀ ਕਲੇਸ਼ ਪਿਆ ਤਾਂ ਸਾਂਭ ਲਿਓ, ਮੈਂ ਫੋਨ ਕਰੂੰਗੀ ਤੇ ਆ ਜਿਓ ਬੇਸ਼ੱਕ। ਠੀਕ ਨਹੀਂ ਆ? ਆਏ ਹਾਏ, ਇੱਕ ਤੇ ਇਹ ਵੀ ਬੜਾ ਉਹ ਤਾਂਹੀਓ ਫਾਇਦਾ ਚੁੱਕਦੇ ਆ ਨਾ ਵੀ ਮਾਂ ਇਹਦੀ ਬਿਮਾਰ ਸ਼ਮਾਰ ਰਹਿੰਦੀ ਆ ਤੇ ਕਿੱਥੇ ਇਹਨਾਂ ਨੇ ਆਉਣਾ ਕਿਸੇ ਨੇ ਮਗਰ ਇਹਦੇ। ਕਹਿੰਦੇ ਹੁੰਦੇ ਨਾ, ਕਿੱਲਾ ਕਾਇਮ ਹੋਵੇ ਨਾ ਤੇ ਫੇਰ ਹੀ ਵਸਿਆ ਜਾਂਦਾ ਧੀਆਂ ਦਾ। ਸਾਡਾ ਤੇ ਕਿੱਲਾ ਵੀ ਨਹੀਂ ਕਾਇਮ। ਪਿਓ ਸਾਡਾ ਊਂ ਨਹੀਂ ਹੈਗਾ ਸਿਰ ਤੇ, ਮਾਂ ਸਾਡੀ ਊਂ ਬਿਮਾਰ ਰਹਿੰਦੀ ਆ, ਭਰਾ ਸਾਡਾ ਊਂ ਬਾਹਰ ਆ। ਆਉਣਾ ਕਿਹਨੇ ਮਗਰ? ਕਿਸੇ ਨੇ ਨਹੀਂ ਆਉਣਾ। ਚਲੋ ਕੋਈ ਨਹੀਂ, ਵੇਖ ਲੈਨੀ ਆ। ਠੀਕ ਆ, ਬਾਅਦ ਚ ਕਰੂੰਗੀ ਫੋਨ ਹੁਣ। ਇੱਕ ਮੰਮੀ ਨੂੰ ਕੀ ਦੁੱਖ ਦੱਸਾਂ, ਮੰਮੀ ਵੀ ਬਿਮਾਰ ਰਹਿੰਦੀ ਆ, ਕੀ ਕਰਾਂ ਮੈਂ ਰੱਬਾ। ਇਹਨਾਂ ਨੂੰ ਲੱਗਦਾ ਕਿ ਬੜਾ ਸੁਖੀ ਹੁੰਦੇ ਬੰਦੇ ਸਾਰੇ, ਹਰ ਇੱਕ ਦੇ ਘਰ ਟੈਨਸ਼ਨਾਂ ਹੁੰਦੀਆਂ। ਇਹ ਵੱਖਰਾ ਹੀ ਇੱਥੇ ਡਰਾਮਾ ਲਾਇਆ ਇਹਨਾਂ ਨੇ।
ਇੱਧਰ ਆ ਜਾਓ ਇੱਕ ਮਾੜਾ ਜਿਹਾ।
ਕੀ ਹੋਇਆ ਵਾ?
ਇੱਧਰ ਆ ਨਾ।
ਕੀ ਆ?
ਚੱਲ ਹੋ ਗਿਆ, ਗੱਲ ਸੁਣ ਮੇਰੀ।
ਕੀ ਆ? ਜਾਨ ਖਾ ਲਈ ਤੁਸੀਂ, ਕੀ ਆ?
ਮੈਂ ਚੈਨੀ ਲਵਾ ਕੇ ਖੜਨੀ ਹੁਣ।
ਦੱਸ, ਚੈਨੀ ਮੈਂ ਉਹਦੇ ਵਾਸਤੇ ਲਿਆਇਆ ਵਾਂ ਤੇ ਤੂੰ
ਨਹੀਂ ਨਾ, ਮੈਂ ਲਵਾ ਕੇ ਖੜਨੀ ਆ ਨਾ।
ਹੁਣ ਉਹਨੂੰ ਪਾਤੀ ਆ ਜਾਂ ਤੇ ਪਾਈ ਨਾ ਹੁੰਦੀ ਫਿਰ।
ਤੁਸੀਂ ਕਹਿ ਦਿੰਦੇ ਆ ਮੰਮੀ ਕੋਲੋਂ ਪੈਸੇ ਲੈ ਲਾ, ਮੰਮੀ ਕਹਿੰਦੇ ਆ ਭਾਬੀ ਕੋਲੋਂ ਲੈ ਲਾ।
ਏਦਾਂ ਚੰਗੇ ਥੋੜੀ ਲੱਗੀਦਾ, ਹੁਣ ਉਹਦੇ ਗਲ ਪਈ ਹੈ ਚੈਨ ਤੇ ਹੁਣ ਕਿੱਦਾਂ?
ਨਹੀਂ ਨਾ, ਹੁਣ ਮੈਂ ਲੈ ਕੇ ਜਾਊਂਗੀ ਫਿਰ।
ਕੋਈ ਨਹੀਂ, ਤੈਨੂੰ ਗਾਂਹ ਲਿਆ ਦੂੰਗਾ, ਨਵੀਂ ਬਣਾ ਕੇ ਲਿਆ ਦੂੰਗਾ।
ਨਹੀਂ, ਫਿਰ ਹੁਣ ਮੈਂ ਵੀ ਲੈ ਕੇ ਜਾਣੀ, ਨਹੀਂ ਤੇ ਫਿਰ ਰੱਖੜੀ ਤੇ ਉਡੀਕਦੇ ਰਿਹੋ ਭੈਣ ਨੂੰ। ਮੈਂ ਵੀ ਨਹੀਂ ਆਉਂਦੀ ਫਿਰ।
ਕੰਜਰ ਕੜੀ ਪਾ ਲਈ ਉਹ ਗੱਲ। ਹੁਣ ਉਹਦੇ ਗਲੋਂ ਕਿੱਦਾਂ ਲਵਾਵਾਂ ਮੈਂ, ਮੈਨੂੰ ਇਹ ਦੱਸ ਪਹਿਲਾਂ।
ਮੈਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਲਵਾ ਕੇ ਦਿਓ ਮੈਨੂੰ।
ਚੱਲ ਮੈਂ ਵੇਹਨਾ, ਕਰਦਾ ਗੱਲ।
ਕਰੋ ਗੱਲ ਫਿਰ।
ਆਹੋ। ਚੱਲ ਮੈਂ ਵੇਹਨਾ ਵਾਂ, ਕਰਦਾ ਗੱਲ।
ਮੈਨੂੰ ਹੁਣ ਕੋਈ ਜਵਾਬ ਨਹੀਂ ਚਾਹੀਦਾ ਹੈਗਾ, ਮੈਨੂੰ ਬਸ ਹੁਣ ਚੈਨੀ ਚਾਹੀਦੀ ਆ।
ਉਹ ਚੰਗਾ ਬਾਬਾ, ਤੁਸੀਂ ਤੇ ਜਾਨ ਲੈਣੀ ਕੀਤੀ ਆ, ਵੇਹਨਾ ਮੈਂ ਕਰਦਾ ਕੋਈ ਨਾ।
ਹੁਣ ਨਹੀਂ ਮੈਂ ਕੋਈ ਸਵਾਲ ਸੁਣਨੇ ਹੈਗੇ ਕਿ ਹਾਂ ਮੈਂ ਨਹੀਂ ਦੇਣੀ ਤੇ ਉਹਨੇ ਨਹੀਂ ਦੇਣੀ ਹੈਗੀ।
ਕੋਈ ਨਹੀਂ, ਮੈਂ ਵੇਖਦਾ, ਕਰਦਾ, ਜਾ।
ਚੈਨੀ ਕਾਹਦੀ ਲੈਣ ਦੀ, ਮੈਂ ਤੇ ਸਿਆਪਾ ਗਲ ਪਾ ਲਿਆ। ਕਦੀ ਮਾਂ ਦੁਆਲੇ, ਕਦੀ ਭੈਣ ਦੁਆਲੇ, ਕਦੀ ਘਰ ਦੀ ਦੁਆਲੇ। ਕਰੇ ਕੀ ਬੰਦਾ? ਉੱਥੇ ਸਾਰਾ ਸਾਲ ਸਾਲ ਕੰਮ ਕਰ ਕਰ ਮਰ ਜਾਈਦਾ, ਇੱਥੇ ਆ ਕੇ ਇਹਨਾਂ ਦੀਆਂ ਇਹੋ ਗੱਲ ਲੜਾਈਆਂ ਨਹੀਂ ਮੁੱਕਦੀਆਂ। ਕਿਹੜੇ ਖੂਹ ਖਾਤੇ ਪਾਊਗਾ ਬੰਦਾ? ਹੁਣ ਕਿਹੜੇ ਮੂੰਹ ਨਾਲ ਜਾਵਾਂ ਉਹਦੇ ਕੋਲ, ਕਿੱਦਾਂ ਜਾ ਕੇ ਚੈਨੀ ਮੰਗਾਂ? ਮੈਂ ਤੇ ਉਹ ਗੱਲ ਵੀ ਤਿੰਨਾਂ ਪਾਸੇ ਫਸ ਗਿਆ। ਹੁਣ ਉਹ ਕੋਲ ਕਿਹੜੇ ਮੂੰਹ ਨਾਲ ਚੈਨੀ ਮੰਗਾਂ, ਮੈਨੂੰ ਕੋਈ ਸਮਝ ਨਹੀਂ ਆਉਣ ਡਈ। ਨਾ ਲਵਾਈ ਤੇ ਭੈਣ ਨਾਰਾਜ਼ ਹੁੰਦੀ, ਲਵਾਈ ਤੇ ਘਰ ਦੀ ਨਾਰਾਜ਼ ਹੁੰਦੀ, ਵਿੱਚ ਇੱਕ ਮਾਂ ਵੀ ਬੈਠੀ ਆ। ਚਲੋ ਵੇਖਣਾ ਗੱਲ ਕਰਕੇ, ਜੇ ਸਮਝਦੀ ਹੋਈ ਤੇ। ਬਾਕੀ ਚਲੋ ਸਮਝਦਾਰ ਤੇ ਬਥੇਰੀ ਆ, ਸਮਝ ਹੀ ਜਾਊਗੀ। ਵੇਖਦਾ ਹੁਣ ਲੜਾਈ ਤੇ ਮੁਕਾਉਣੀ ਕਿ ਨਹੀਂ ਘਰ ਚੋਂ। ਜਾਨਾ ਹੁਣ ਕਰਦਾ ਗੱਲ। ਅਮਨ, ਅਮਨ। ਸੁੱਤੀ? ਗੱਲ ਸੁਣ, ਉੱਠ।
ਕੀ ਆ?
ਗੱਲ ਤੇ ਸੁਣ।
ਦੱਸੋ। ਮੈਨੂੰ ਨੀਂਦ ਆਉਣ ਡਈ ਸੀ ਅੱਗੇ ਬਹੁਤ ਜ਼ਿਆਦੀ ਤੇ।
ਉੱਠ, ਕੋਈ ਨਹੀਂ, ਗੱਲ ਸੁਣ।
ਦੱਸੋ।
ਬਹਿ ਜਾ।
ਓਏ ਸਤਨਾਮ। ਹਾਂਜੀ, ਬੋਲੋ।
ਉਹ ਬੋਲਣਾ ਕੀ ਆ, ਸਿਆਪਾ ਪਿਆ ਘਰ ਦੇ ਵਿੱਚ ਇੱਕ ਚੈਨ ਦਾ ਕਰਕੇ, ਤੇ ਹੁਣ ਕੀ ਕਰਨਾ ਵਾ? ਉਹ ਕੁੜੀ ਆਂਦੀ ਮੈਨੂੰ ਚਾਹੀਦੀ ਚਾਹੀਦੀ ਆ।
ਤੇ ਫੇਰ ਹੁਣ ਬਣਾ ਦਿਓ ਉਹਨੂੰ ਵੀ ਤੇ।
ਬਣਾ ਦੋ ਹੁਣ, ਤੈਨੂੰ ਪਤਾ ਹੀ ਆ, ਫਿਰ ਗਾਂਹ ਫਿਰ ਜਾਂ ਬਣਾ ਲਾਂਗੇ ਫਿਰ, ਜੇ ਹਾਂ ਦੇ ਦੇ ਤੂੰ ਉਹਨੂੰ ਤੇ ਘਰ ਚੋਂ ਕਲਾ ਮੁਕਾ ਲਈਏ। ਹੁਣ ਜੇ ਤੈਨੂੰ ਪਤਾ ਮਾਤਾ ਨੇ ਨਹੀਂ ਮੰਨਣਾ।
ਤੇ ਤੁਸੀਂ ਉਦੋਂ ਦੋ ਲੈ ਆਉਂਦੇ, ਹੁਣ ਤੁਸੀਂ ਮੇਰੇ ਗਲੋਂ ਲਵਾਉਣੀ ਦੱਸ। ਹਾਂ, ਇਦਾਂ ਨਾ ਕਰਿਆ ਕਰੋ। ਮੈਂ ਵੀ ਆਪਣੇ ਹੁਣ ਪੇਕੇ ਗਈ, ਸਹੇਲੀਆਂ ਨੂੰ ਵਿਖਾਈ, ਮੇਰੀ ਚੈਨ ਲਿਆਂਦੀ ਮੇਰੇ ਹਸਬੈਂਡ ਨੇ, ਤੇ ਹੁਣ ਮੁੜ ਕੇ ਬਾਅਦ ਚ ਮੈਂ ਫੇਰ ਖਾਲੀ ਗਲਾ ਟਮਕਾਉਂਗੀ ਉੱਥੇ ਤੇ ਅਗਲੇ ਆਖਣਗੇ ਚੈਨ ਲਵਾ ਵੀ ਲਈ। ਇਹ 'ਚ ਤੁਹਾਡੀ ਵੀ ਹਾਨੀ ਆ।
ਉਹ ਤਾਂ ਹੁਣ ਮੈਂ ਮੰਨਦਾ ਵਾਂ ਤੇਰੀ ਗੱਲ ਵੀ ਹੁਣ, ਪਰ ਕੀ ਕਰਾਂ, ਹੁਣ ਘਰ ਦੇ ਵਿੱਚੋਂ ਕਲਾ ਵੀ ਮੁਕਾਉਣੀ ਕਿ ਨਹੀਂ? ਨਾ ਮਾਂ ਹਾਰਦੀ ਆ, ਨਾ ਉਹ ਹਾਰਦੀ ਆ।
ਮੰਮੀ ਨੂੰ ਕਹਿ ਦਿਓ ਵੀ ਚੈਨ ਲਿਆ ਦਿਓ ਤੁਸੀਂ, ਬਰੀਕ ਜਿਹੀ ਲਿਆ ਦਿਓ ਉੱਥੋਂ ਚੈਨ ਸੁਨਿਆਰੇ ਕੋਲ ਜਾ ਕੇ।
ਉਹਨੇ ਮੰਨਣਾ ਵਾ ਬਰੀਕ ਨੂੰ?
ਚੈਨ ਹੀ ਚਾਹੀਦੀ ਆ।
ਆਹੋ।
ਜਾਨ ਥੋੜਾ ਲੈ ਲੈਣੀ ਹੁਣ ਤੁਹਾਡੀ। ਜਾਓ ਜਾ ਕੇ ਤੇ ਮੰਮੀ ਨਾਲ ਗੱਲ ਕਰਕੇ ਸੁਨਿਆਰੇ ਕੋਲ ਲੈ ਆਓ ਫਿਰ।
ਮੰਮੀ ਨੇ ਕਿੱਥੋਂ
ਮੈਨੂੰ ਕੀ ਕਹਿੰਦੇ ਜੋ ਹੁਣ?
ਮੰਮੀ ਨੇ ਵੱਖਰੇ ਉਹ ਗੱਲ ਬੋਲ ਬੋਲ ਕਰੀ
ਉਹ ਮੇਰੇ ਨਾਲ ਪਤਾ ਕਿੰਨਾ ਲੜ ਕੇ ਗਈ। ਤੁਸੀਂ ਹੁਣ ਕਿਹੜੇ ਮੂੰਹ ਨਾਲ ਆਂਦੇ ਜੋ ਉਹਨੂੰ ਮੈਂ ਕਵਾਵਾਂ ਵੀ ਤੇ ਉਹਨੂੰ ਮੈਂ ਚੈਨ ਵੀ ਦੇਵਾਂ? ਅਗਲੀ ਮੇਰੇ ਗਲ ਤੱਕ ਪਈ ਆ, ਇੰਨੀਆਂ ਮੈਨੂੰ ਛੱਤੀ ਛੱਤੀ ਗੱਲਾਂ ਕਰਕੇ ਗਈ ਆ।
ਉਹ ਗਲ ਪੈਣ ਵਾਲੀ ਇਹ ਚ ਕਿਹੜੀ ਗੱਲ?
ਤੇ ਚੈਨ ਗਲ 'ਚ ਪਈ ਤੇ ਗਲ ਹੀ ਪੈਣਾ ਸੀ ਉਹਨੇ ਅਗਲੀ ਨੇ ਮੇਰੇ ਤੇ ਫਿਰ। ਪੈਂਦੀ ਚੈਨ ਨੂੰ ਆ ਉੱਡ ਉੱਡ ਕੇ ਉਹ।
ਕਿਉਂ?
ਮੈਂ ਤੇ ਆਪੇ ਲਾਹ ਲੈਣੀ, ਫੜਾ ਦੇ ਇੱਧਰ।
ਇਹ ਕੀ ਕੰਮ ਹੋਇਆ?
ਮੈਨੂੰ ਕੀ ਪਤਾ ਹੁਣ ਭੈਣ ਤੁਹਾਡੀ, ਤੁਹਾਨੂੰ ਪਤਾ ਉਹ ਕੀ ਕੰਮ ਵਾ ਤੇ ਕੀ ਨਹੀਂ। ਮੈਂ ਤੇ ਇੱਥੇ ਨਵਾਂ ਹੀ ਕੰਮ ਵੇਖਿਆ, ਹਰ ਇੱਕ ਨਵਾਂ ਹੀ ਕੋਈ ਨਾ ਕੋਈ ਇੱਥੇ ਡਰਾਮਾ ਹੁੰਦਾ ਘਰ 'ਚ। ਇੰਨੇ ਤੇ ਹਿੰਦੀ ਫਿਲਮ ਸੀਰੀਅਲ ਵਾਲੇ ਨਹੀਂ ਕਰਦੇ ਜਿੰਨਾ ਸਾਡੇ ਘਰ ਡਰਾਮੇ ਹੁੰਦੇ ਆ। ਚੈਨ ਕਾਹਦੀ ਆ ਗਈ, ਵਕਤ ਹੀ ਪੈ ਗਿਆ। ਪਤਾ ਨਹੀਂ ਜੇ ਕਿਤੇ ਹੋਰ ਕੁਛ ਲੈ ਆਉਂਦੇ ਫਿਰ ਤੇ ਮੈਨੂੰ ਮੰਜਾ ਦਾ ਉਹ ਧੂ ਕੇ ਬੂਹੇ ਤੱਕ ਛੱਡ ਕੇ ਆਉਣਾ ਸੀ ਉਹਨਾਂ ਨੇ। ਨਾਲੇ ਚੀਜ਼ਾਂ ਲਵਾਉਂਦੇ, ਨਾਲੇ ਬਾਹਰ ਕੱਢ ਕੇ ਆਉਂਦੇ।
ਚੱਲ ਹੁਣ ਕਲਾ ਤੇ ਮੁਕਾਉਣੀ ਕਿ ਨਹੀਂ? ਚੈਨ ਤੇ ਚੱਲ ਦੇ ਦੇ ਫਿਰ, ਉਹਨੂੰ ਕੀ ਕਰਨਾ ਵਾ?
ਨਹੀਂ, ਮੈਂ ਨਹੀਂ ਚੈਨ ਦੇਣੀ ਜੋ।
ਤੇ ਮੈਂ ਤੈਨੂੰ ਕਹਿਣ ਡਿਆ ਨਾ, ਮੈਂ ਲੈ ਕੇ ਆਇਆ ਨਾ, ਦੇ ਦੇ ਤੂੰ।
ਤੇ ਜਿਹੜੀ ਮੇਰੇ ਨੌਂਗੇ ਦੀ ਚੀਜ਼ ਮੈਂ ਕਿੱਦਾਂ ਦੇ ਦਾਂ?
ਤੇ ਲਿਆ ਦੂੰਗਾ ਤੈਨੂੰ, ਫੇਰ ਲਿਆ ਦੂੰਗਾ ਬਾਅਦ 'ਚ।
ਉਹਨੂੰ ਲਿਆ ਦਿਓ ਤੁਸੀਂ, ਮੈਨੂੰ ਨਹੀਂ ਚਾਹੀਦੀ।
ਇਹ ਕੀ ਗੱਲ ਹੋਈ?
ਆਹ।
ਜੋ ਤੈਨੂੰ ਕਿਹਾ ਵਾ ਵੀ ਲਾਹ ਕੇ ਦੇ ਦੇ ਉਹਨੂੰ।
ਨਹੀਂ, ਮੈਂ ਨੀ ਦੇਣੀ।